ਹੈਲੋ ਜੀ, ਜੀ ਆਇਆਂ ਨੂੰ। ਕਿੱਦਾਂ ਹਾਲ ਚਾਲ? ਉਮੀਦ ਕਰਦੀ ਹਾਂ ਸਭ ਵਧੀਆ ਹੋਵੋਗੇ, ਖੂਬ ਮਜ਼ੇ 'ਚ ਹੋਵੋਗੇ, ਜਿੱਥੇ ਵੀ ਹੋਵੋਗੇ ਆਪਣੀ ਜ਼ਿੰਦਗੀ ਨੂੰ ਭਰਪੂਰ ਇੰਜੋਏ ਕਰਦੇ ਹੋਵੋਗੇ। ਉੱਪਰ ਵਾਲਾ ਤੁਹਾਨੂੰ ਸਭ ਨੂੰ ਆਪਣੀ ਚੜ੍ਹਦੀ ਖੁਸ਼ਬਾਸ਼ ਰੱਖੇ।
ਕਲਾ ਵਿੱਚ ਰੱਖੇ,
ਸਾਡੀਆਂ ਦੁਆਵਾਂ ਪਿਆਰ ਹਮੇਸ਼ਾ ਆਪਣੇ ਵੀਰਾਂ ਭੈਣਾਂ ਦੇ ਨਾਲ ਹੈ, ਹਮੇਸ਼ਾ ਇਦਾਂ ਹੀ ਹੱਸਦੇ ਵਸਦੇ ਰਹੋ।
ਬਿਲਕੁਲ।
ਤੇ ਜਿੱਦਾਂ ਕਿ ਪਤਾ ਹੈ ਜੀ, ਆਪਾਂ ਦੇਖ ਰਹੇ ਹਾਂ ਕਾਮੇਡੀ ਸੀਨ, ਤੇ ਅੱਜ ਫਿਰ ਆਪਾਂ ਦੇਖਣ ਜਾ ਰਹੇ ਹਾਂ ਜੀ ਪੰਜਾਬੀ ਮੂਵੀ ਦਾ ਕਾਮੇਡੀ ਸੀਨ ਦੇਖਣ ਜਾ ਰਹੇ ਹਾਂ। ਪੰਜਾਬੀਆਂ ਮੂਵੀਆਂ ਹੋਣ ਤੇ ਉਹਨਾਂ ਦੇ ਕਾਮੇਡੀ ਸੀਨ ਨਾ ਹੋਣੇ ਹੋ ਨਹੀਂ ਸਕਦਾ, ਕਿਉਂਕਿ ਪੰਜਾਬੀ ਮੂਵੀ 'ਚ
ਜਿੱਥੇ ਪੰਜਾਬੀ ਹੋਵੇ ਉੱਥੇ ਸ਼ੁਗਲ ਨਾ ਹੋਵੇ ਹੋ ਨਹੀਂ ਸਕਦਾ।
ਸ਼ੁਗਲ ਮੇਲਾ ਨਾ ਹੋਵੇ ਵਾਕਈ ਨਹੀਂ ਹੋ ਸਕਦਾ ਜੀ। ਤੇ ਇਹਦੇ ਵਿੱਚ ਦਿਲਜੀਤ ਦੋਸਾਂਝ ਵੀ ਨੇ, ਤੇ ਪਤਾ ਨਹੀਂ ਸੀਨ ਚ ਆਉਂਦੇ ਨੇ ਕਿ ਨਹੀਂ ਆਉਂਦੇ, ਟਾਈਟਲ 'ਚ ਉਹਨਾਂ ਨੇ ਨਾਂ ਲਿਆ ਹੋਇਆ ਹੈ ਕਿ
ਵੇਖੋ ਜੀ, ਅਗਰ ਟਾਈਟਲ 'ਚ ਨਾਂ ਲਿਆ ਤੇ ਫਿਰ ਤੇ ਉਹ ਪੱਕਾ ਆਣਗੇ, ਕਿਉਂਕਿ ਦਿਲਜੀਤ ਦੋਸਾਂਝ ਆਪਣੇ ਜਿਹੜੇ ਹਾਸੀ ਖੇੜੀ ਵਾਲੇ ਵੀਰ ਨੇ ਉਹ ਜ਼ਰੂਰ ਆਣਗੇ।
ਚਲੋ ਤੇ ਫਿਰ ਆਪਾਂ ਪਹਿਲੇ ਵੀਡੀਓ ਵੇਖ ਲੈਂਦੇ ਆ, ਬਾਕੀ ਬਾਤਚੀਤ ਬਾਅਦ ਵਿੱਚ ਕਰਦੇ ਆ।
ਲੈ ਆ ਗਿਆ ਉਸਤਾਦ।
ਆ ਗਿਆ ਲੈ, ਦਿਲਜੀਤ ਸਭ ਤੋਂ ਪਹਿਲੇ ਆਇਆ।
ਹਾਂ।
ਉਹ ਭਰਾਵਾ, ਭੂਤ ਫੜਨ ਆਇਆ ਹੈ, ਕੋਈ ਡਾਂਗ ਸੁੱਟਾ ਤਾਂ ਲੈ ਆਉਂਦਾ।
ਭੋਲਾ, ਉਹ ਜੂਤ ਪਤਾਣ ਦੀ ਲੋੜ ਮਰਦਾਨਾ ਭੂਤਾਂ ਨੂੰ ਪੈਂਦੀ ਆ, ਰਿਸਪੈਕਟਡ ਲੇਡੀ ਗੋਸਟ ਨੂੰ ਥੋੜ।
ਮੈਨੂੰ ਲੱਗਦਾ ਪਹਿਲਾਂ ਕਿਸੇ ਸਿਆਣੇ ਤੋਂ ਨਾ ਇਹਦਾ ਹੀ ਹੱਥ ਹੌਲਾ ਕਰਾਉਣਾ ਪੈਣਾ।
ਜੱਗੀ ਵੀਰੇ, ਫੁੱਲਣਾ ਕੰਮ ਨਹੀਂ ਚੱਲਣਾ ਇੱਥੇ। 3-4 ਸਾਲ ਪਹਿਲਾਂ ਅਮਰੀਕ ਸਿੰਘ ਮਾਸਟਰ ਮਰਿਆ ਸੀ, ਮੈਨੂੰ ਤਾਂ ਲੱਗਦਾ ਇਹ ਉਹਦਾ ਹੀ ਭੂਤ ਹੈ।
ਤੁਹਾਡਾ ਬੈਜੇ ਬੇੜਾ, ਮੇਰਾ ਸੰਡੇ ਖਰਾਬ ਕਰਤਾ ਯਾਰ, ਮੈਂ ਹਾਲੇ ਕਿਸੇ ਇਸ਼ਨਾਨ ਕਰਨਾ ਸੀ।
ਉਹਨੇ ਬਹੁਤਾ ਵੀ ਗੱਲ ਚ ਪਾਈ।
ਸੌਰਵ ਸਕੂਲ ਤਾਂ ਮੈਨੂੰ ਕਦੇ ਸੋਮਵਾਰ ਤੋਂ ਸ਼ਨੀਵਾਰ ਸਵਾਦ ਨਹੀਂ ਲੱਗਾ, ਤੁਸੀਂ ਮੈਨੂੰ ਸੰਡੇ ਨੂੰ ਬੁਲਾ ਲਿਆ ਇੱਥੇ। ਤੂੰ ਤਾਂ ਕਹਿੰਦਾ ਸੀ ਭੂਤ ਹੈ ਲੇਡੀ ਗੋਸਟ ਆ।
ਉਹ ਸਾਲਿਆਂ ਨੇ ਮੈਨੂੰ ਦੱਸਿਆ ਹੀ ਨਹੀਂ।
ਓਏ ਭੂਤ ਹੋਵੇ ਜਾਂ ਚੜੇਲ, ਗੱਲ ਤਾਂ ਇੱਕੋ ਹੀ ਐ।
ਉਹ ਤੇਰੇ ਲਈ ਹੋ ਗਈ ਇੱਕ ਗੱਲ, ਕੱਲ ਨੂੰ ਤੂੰ ਕਹੇਗਾ ਹੈ ਫਿਲਮ ਵਾਲੇ ਸੁਨੀਲ ਸ਼ੈਟੀ ਤੇ ਸ਼ਿਲਪਾ ਸ਼ੈਟੀ ਭੈਣ ਭਰਾ ਨੇ, ਅਗਲੇ ਦਾ ਤਾਂ ਮਰਨ ਹੋ ਗਿਆ।
ਹੋਰ
ਤੂੰ ਪੇਮੈਂਟ ਫੜ, ਮੈਂ ਫੜਦਾ ਭੂਤ।
ਲੈ ਉਸਤਾਦ, ਕੱਢ ਦੇ ਕੰਡਾ। ਓਏ ਓਏ, ਤੂੰ ਕਿੱਧਰ ਬੂਥਾ ਚੱਕਿਆ? ਨਾਲੇ ਆ ਤੂੰ ਕੀ ਮਖਾਨੇ ਲੈਣ ਜਾ ਰਿਹਾ ਪਿੱਛੇ ਪਿੱਛੇ? ਇਹ ਪ੍ਰੋਗਰਾਮ ਤਾਂ ਅੱਜ ਤੱਕ ਮੈਂ ਨਹੀਂ ਦੇਖਿਆ, ਤੂੰ ਕਿਵੇਂ ਦੇਖ ਲੂੰਗਾ? ਚੱਲ ਬੁੱਥੀ ਸਿੱਧੀ ਕਰ।
ਡਫਰ।
ਓਏ ਡਫਰ ਨਾ ਸਮਝੀ, ਤੀਜੇ ਦਰਜੇ ਨਾਲ 12ਵੀਂ ਪਾਸ ਕੀਤੀ ਆ ਜੱਗੀ ਨੇ। ਜੇ ਨਹੀਂ ਯਕੀਨ ਆਉਂਦਾ ਤਾਂ ਚੱਕ ਮਾਈ ਕਾਓ ਦਾ ਐਸੇ। I love animal, my favourite animal is cow. My cow ਕੱਚਾ ਨੇਮ ਡੱਬ ਖੜੱਬੀ, ਪੱਕਾ ਨੇਮ ਬਲੈਤਨ।
ਬੰਦੇ ਦਾ ਪੁੱਤ ਬਣ ਬੰਦੇ ਦਾ। ਇਹੋ ਜਿਹਾ ਘਟੀਆ ਐਸੇ ਲਿਖਣ ਵਾਲੇ ਨੂੰ ਮੈਂ ਕਦੇ 1.5 ਨੰਬਰ ਤੋਂ ਵੱਧ ਨਹੀਂ ਦਿੱਤਾ।
ਹੁਣ ਬਣੀ ਗੱਲ ਮਾਸਟਰ ਜੀ, ਹੁਣ ਸੁਣੋ ਤੁਸੀਂ ਸਾਡਾ ਪੂਰਾ ਐਸੇ। ਡੱਬ ਖੜੱਬੀ ਹੈਜ਼ ਖਣੀ have ਲਗਭਗ 4 legs and there is no tail.
ਜੇ ਮੇਰੇ ਨਾਲ ਬਾਹਲੀਆਂ ਹੁੱਜਤਾਂ ਕੀਤੀਆਂ ਨਾ, ਮੈਂ ਜੂਤ ਬਹੁਤ ਫੇਰਨਾ। ਇਹ ਲਗਭਗ 4 ਲੈਗਸ ਦਾ ਕੀ ਮਤਲਬ ਆ? ਲੱਤਾਂ ਗਿਣਦਾ ਸੀ ਕਿ ਪਾਥੀਆਂ ਗਿਣਦਾ ਸੀ? ਚੱਲ ਇੱਕ ਮਿੰਟ ਲਈ ਮੰਨ ਲਿਆ ਗਾਂ ਲੰਡੀ ਐ, ਤੇ ਤੇਰੇ ਕੋਲੋਂ ਪੂਛ ਪੱਲਿਓਂ ਨਹੀਂ ਪੈਂਦੀ ਸੀ। ਜੇ ਆਪ ਨਹੀਂ ਸੋਹਣਾ ਲੱਗਦਾ ਤਾਂ ਘੱਟੋ ਘੱਟ ਲੇਖ ਤਾਂ ਸੋਹਣਾ ਹੋ ਜਾਂਦਾ।
Okay, I take ਬਲੈਤਨ to playground, he eat grass ਤੇ grass and I play ਸੀ with ਲੁੱਚ ਬੰਡਲੀ।
ਉਹ ਮੈਂ ਭੁੰਨ ਲੱਗਾ, ਕਾਓ ਹੀ ਨਹੀਂ ਹੁੰਦੀ, ਸ਼ੀ ਹੁੰਦੀ ਆ।
ਓਏ ਬਹੁਤਾ ਨਾ ਬੋਲ ਓਏ, ਸਾਡੇ ਬਾਪੂ ਨੇ ਪੁੱਤਾਂ ਵਾਂਗੂ ਪਾਲੀ ਆ, ਅਸੀਂ ਤਾਂ ਹੀ ਹੀ ਲਿਖਾਂਗੇ। ਐਂਡ the speciality is It Gaves 52 ਕਿੱਲੋ ਚਿੱਟਾ ਚਿੱਟਾ ਮਿਲਕ Daily.
ਉਹ ਕਿਹੜੀ ਤੇਰੀ ਗਊ ਮਾਤਾ ਉਹ ਜਿਹੜੀ 52 ਕਿੱਲੋ ਦੁੱਧ ਦਿੰਦੀ ਆ? ਉਹ ਵੇਰਕਾ ਬੂਥ ਤੇ ਲੱਗੀ ਆ ਜਿੱਥੋਂ ਦੁੱਧ ਦੇ ਪੈਕਟ ਚੱਕ ਚੱਕ ਕੇ ਲੋਕਾਂ ਨੂੰ ਫੜਾਈ ਜਾਂਦੀ ਆ।
ਉਹ ਅੰਗਰੇਜ਼ੀ 'ਚ ਗਲਤੀ ਕੱਢ, ਸਾਡੇ ਕਾਰੋਬਾਰ 'ਚ ਦਖਲ ਨਾ ਦੇ। 25 ਦਾ 52 ਕਿੱਲੋ ਬਣਾਉਣਾ ਪੈਂਦਾ, ਨਹੀਂ ਤਾਂ ਬਚਦਾ ਕੁਛ ਨਹੀਂ ਹੈ। ਨਾਲੇ ਜੇ ਜਵਾਕਾਂ ਨੂੰ ਐਡਾ ਸੰਘਣਾ ਦੁੱਧ ਪਿਲਾਤਾ ਤਾਂ ਉਹਨਾਂ ਨੂੰ ਲੂਜ਼ ਪ੍ਰਮੋਸ਼ਨਾਂ ਲੱਗ ਜਾਣੀਆਂ। ਨਾਲੇ ਜਵਾਕਾਂ ਦੇ ਨਾਲ ਨਾਲ ਉਹਨਾਂ ਦੇ ਮਾਪਿਆਂ ਦਾ ਵੀ ਮਾਈਕ ਆ ਉਹਦੇ ਐਸੇ ਤੋਂ ਯਕੀਨ ਉੱਠ ਜਾਣਾ ਯਾਰ।
ਓਏ ਫਿੱਟੇ ਮੂੰਹ ਅੱਜ ਕੱਲ ਦੇ ਜਵਾਕਾਂ ਦੇ ਜਿਨ੍ਹਾਂ ਨੂੰ ਦੁੱਧ ਨਾਲ ਮਰੋੜੇ ਲੱਗਦੇ ਆ।
ਨਾ ਤੈਨੂੰ ਤਾਂ ਕਿਤੇ ਦੁੱਧ ਨਾਲ ਮਰੋੜ ਲੱਗਾ ਹੀ ਨਹੀਂ।
ਨਾ, ਸਾਨੂੰ ਕਬਜ਼ ਰਹਿੰਦੀ ਹੈ।
ਇਹ ਤਾਂ ਹੋਰ ਵੀ ਗੰਦੀ ਗੱਲ ਹੈ।
ਜੇ ਸਾਨੂੰ ਕਬਜ਼ ਰਹਿੰਦੀ ਆ, ਇਹ ਚ ਸਾਡਾ ਕੀ ਕਸੂਰ? ਸਾਡਾ ਜ਼ਿਲ੍ਹਾ ਸੰਗਰੂਰ।
ਸੰਗਰੂਰ ਵਾਲਿਆਂ ਨੂੰ ਵਿੱਚ ਨਾ ਲਿਆ ਮਾਸਟਰ, ਆਈ ਲਵ ਸੰਗਰੂਰ। ਕਸੂਰ ਤੁਹਾਡਾ ਇਹ ਹੈ ਵੀ ਤੁਸੀਂ ਸਰਦਾਰ ਜੀ ਦਾ ਸੰਡੇ ਖਰਾਬ ਕੀਤਾ। ਕਿੱਦਾਂ ਫੀਲ ਹੋ ਰਿਹਾ ਮਾਸਟਰ ਜੀ?
ਉਹ ਮੱਲਾ ਕੀ ਕਰਤਾ? ਉਹ ਕਲੋਲਾਂ ਕਰਦਾ ਮਾਸਟਰ ਅਮਰੀਕ ਸਿੰਘ ਬੋਤਲ 'ਚ ਬੰਦ ਕਰਤਾ। ਮੈਂ ਤੈਨੂੰ ਭੁਲੇਖਾ ਪਿਆ, ਮੈਨੂੰ ਬਾਹਰ ਕੱਢ। ਮੈਂ ਤਾਂ ਹੁਣ ਤੱਕ ਪੰਜਾਬ ਦੀ ਸੇਵਾ ਕੀਤੀ ਆ।
ਸੇਵਾ ਤੂੰ ਪੰਜਾਬ ਦੀ ਨਹੀਂ ਕੀਤੀ, ਪੰਜਾਬ ਦੇ ਜਵਾਕਾਂ ਦੀ ਕੀਤੀ ਕੁੱਟ-ਕੁੱਟ ਕੇ। ਆ ਜਾ ਲਵਾਉਣਾ ਤੇਰੀ ਪੈਨਸ਼ਨ। ਵੱਡਾ ਮਾਸਟਰ ਬਣਿਆ ਫਿਰ। ਫੜ ਲਿਆ ਓ ਚੁੰਡੀ। ਲਓ ਵੀ ਨਿਬੇੜਤਾ ਤੁਹਾਡਾ ਕੰਮ, ਲੁੱਟੋ ਮੌਜਾਂ ਹੁਣ।
ਐਡੀ ਛੇਤੀ ਫੜ ਵੀ ਲਿਆ ਥਾ ਮੈਂ ਮਾਸਟਰ ਕਾ ਭੂਤ।
ਨਾ ਇੰਨੀ ਛੇਤੀ ਨੂੰ ਕਿਆ ਮੈਂ ਅੰਦਰ ਨਲਕੇ ਦਾ ਬੋਰ ਕਰਿਆ ਕਰਦਾ ਸੀ ਜਿਹੜੀ ਸਾਰੀ ਦਿਹਾੜੀ ਲੱਗਣੀ ਸੀ? ਵਿਹਲਾ ਹੀ ਬੈਠਾ ਸੀ ਮੈਂ, ਫੜ ਕੇ ਪਾ ਲਿਆ ਬੋਤਲ ਮੈਂ।
ਕਮਲੇ ਸਮਝਦੇ ਸਾਨੂੰ ਦਿਸਦਾ ਤਾਂ ਹੈ ਨਹੀਂ।
ਓਏ।
ਬਾਈ ਦ ਵੇ, ਭੂਤ ਫੜਿਆ ਮੈਂ, ਬਿੱਲਾ ਨਹੀਂ ਫੜਿਆ ਜਿਹੜਾ ਤੈਨੂੰ ਪੂੰਛ ਚੱਕ ਕੇ ਦਿਖਾ ਦੇਵਾਂ। ਆ ਤੈਨੂੰ ਕਿਹਾ ਹੈਗਾ ਬੋਤਲ ਮੈਂ?
ਹੈ ਨਹੀਂ।
ਉਹ ਪੈਸੇ ਕੱਢੋ ਹੁਣ, ਪੈਸੇ। ਪੈਸੇ ਫੜ ਹੁਣ 500 ਰੁਪਈਆ।
ਹਾਂ, ਕੱਢੋ ਪੈਸੇ।
ਹਲੇ ਪ੍ਰਧਾਨ, ਫੜਾਈ ਪੈਸੇ।
ਲੈ ਫੜਾਓ ਛੇਤੀ। 100, 300। ਓਏ ਇਹ ਤਾਂ 400 ਆ, 500 ਦੀ ਗੱਲ ਹੋਈ ਸੀ।
ਪੈਸੇ ਤਾਂ ਇੰਨੇ ਹੀ ਐ, ਲੈਣੇ ਲਓ, ਨਹੀਂ ਤਾਂ ਤੁਰਦੇ ਬਣੋ।
ਤੇਰੀ
ਕਲਾਕਾਰ ਬੰਦੇ ਆ ਅਸੀਂ, ਬੋਲਣਾ ਸਿੱਖੋ ਕਿਸੇ ਨਾਲ। ਚੱਕ ਪੈਸੇ, ਸਾਨੂੰ ਨਹੀਂ ਚਾਹੀਦੇ ਤੇਰੇ ਪੈਸੇ। ਚਲੋ ਚੁੰਡੀ, ਆਪਾਂ ਨਹੀਂ ਲੈਣੇ। ਉਹ ਆਪਾਂ ਨਹੀਂ ਲੈਣੇ, ਰਹਿਣ ਦੇ ਯਾਰ। ਸਾਲੇ ਨਾਲੇ ਬੇਇੱਜ਼ਤੀ ਕਰੀ ਜਾਂਦੇ, ਨਾਲੇ ਪੈਸੇ ਨਹੀਂ ਦਿੰਦੇ।
ਉਸਤਾਦ, ਮਜ਼ਾ ਆ ਗਿਆ ਅੱਜ ਤਾਂ।
ਓਏ ਹੌਲੀ, ਉਹ ਮੈਂ ਕਦੇ ਮੋਟਰਸਾਈਕਲ ਤੇ ਪੁੱਠਾ ਨਹੀਂ ਬੈਠਾ।
ਜ਼ਬਰਦਸਤ ਜੀ, ਜ਼ਬਰਦਸਤ, ਵਧੀਆ, ਮਜ਼ਾ ਆ ਗਿਆ। ਅੱਛਾ, ਸਰਦਾਰ ਜੀ ਦਾ ਕਹਿੰਦਾ ਸੰਡੇ ਖਰਾਬ ਕਰਤਾ ਹੈ, ਉਹਦਾ ਸੰਡੇ ਖਰਾਬ ਕਰਤਾ ਔਰ ਇਹਨੂੰ ਬੋਤਲ 'ਚ ਹੀ ਕੈਦ ਕਰ ਦਿੱਤਾ। ਅੱਛਾ, ਟ੍ਰਿਕ ਚੰਗੀ ਸੀ ਪੈਸੇ ਲੈਣ ਦੀ ਵੈਸੇ।
ਹਾਂ।
ਬੋਤਲ 'ਚ ਨਜ਼ਰ ਕੁਛ ਨਹੀਂ ਆਇਆ, ਲੇਕਿਨ ਕਹਿੰਦਾ ਬੋਤਲ 'ਚ ਲੇਕਿਨ ਉਹਨਾਂ ਨੂੰ ਤਾਂ ਨਜ਼ਰ
ਨਹੀਂ, ਉਹਨੇ ਕੈਦ ਕੀਤਾ ਤੇ ਹੈ ਸਾਹਮਣੇ। ਨਹੀਂ, ਤੁਸੀਂ ਇਹ ਪਤਾ ਨਹੀਂ ਇਹ ਦੇਖੀ ਨਹੀਂ, ਇਹ ਹੈਗੀ ਹੈ ਸਰਦਾਰ ਜੀ, ਮਤਲਬ ਕਿ ਗੋਸਟ ਮੂਵੀ ਦਾ ਨਾਮ ਹੈ।
Movie ਹੈ, ਨਾਮ ਹੈ ਸਰਦਾਰ ਜੀ। ਅੱਛਾ।
ਤੇ ਇਹ ਦਲਜੀਤ ਵੀਰੇ ਨੇ ਬਣਾਈ ਹੋਈ ਹੈ। ਮਤਲਬ ਇਹਦੇ ਵਿੱਚ ਨਾ ਸਾਰੀਆਂ ਜਿਹੜੀਆਂ ਨੇ ਚੁੜੇਲਾਂ ਹੁੰਦੀਆਂ ਨੇ ਕੁਛ ਤੇ ਭੂਤਾਂ ਵਾਲੀ ਉਹਨਾਂ ਨੇ ਸਾਰਾ ਜਿੱਥੇ ਵੀ ਜਾਂਦਾ ਨਾ, ਕੋਈ ਭੂਤਨੀ ਹੁੰਦੀ ਹੈ, ਕੋਈ ਚੁੜੇਲ ਹੁੰਦੀ ਹੈ ਤੇ ਉਹਨਾਂ ਨੂੰ ਕੈਦ ਕਰਦਾ ਹੁੰਦਾ। ਇਹਦੇ ਵਿੱਚ ਇਹਦਾ ਇਹ ਰੋਲ ਦਿੱਤਾ ਗਿਆ।
ਹਾਂ।
ਅੱਛਾ, ਵੈਸੇ
ਬੜੀ ਫਨ ਵਾਲੀ ਮੂਵੀ ਹੈ।
ਲੇਕਿਨ ਸੀਨ ਮੈਂ ਪਹਿਲੀ ਦਫਾ ਵੇਖਿਆ ਇਸ movie ਦਾ।
ਪਹਿਲੀ ਦਫਾ ਹੀ ਸੁਣਿਆ ਨਾ ਕਿ ਇਦਾਂ ਦੇ ਮਤਲਬ ਡਰਾਉਣੇ ਟਾਈਪ ਦੀਆਂ ਫਿਲਮਾਂ ਬਣਾਉਂਦੇ ਨੇ ਤੇ ਜ਼ਿਆਦਾ
ਇਹ ਵੀ ਡਰਾਉਣਾ ਨਹੀਂ ਹੈ, ਇਹ ਕਾਮੇਡੀ ਤੌਰ ਤੇ।
ਕਾਮੇਡੀ ਟਾਈਪ ਹੈ, ਮਤਲਬ ਕਿ ਹੋਰਨ ਹੋਰ ਚੀਜ਼ ਹੈ।
ਕਾਮੇਡੀ
ਹੋਰਨ ਪੰਜਾਬੀ ਮੂਵੀ ਆ ਰਹੀ ਹੈ।
ਹੁਣ ਜਿੱਦਾਂ ਹੀ ਉਹਨਾਂ ਨੇ ਉਹਨੂੰ ਭੂਤ ਬਣਾਇਆ ਹੋਇਆ ਹੈ, ਲੇਕਿਨ ਉਹ ਕਾਮੇਡੀ ਮੂਵੀਆਂ ਦੇ ਵਿੱਚ ਇੰਨੀ ਕਾਮੇਡੀ ਕਰਦੇ, ਉਹ ਭੂਤ ਬਣ ਕੇ ਵੀ ਕਾਮੇਡੀ ਕਰਨ ਡਏ ਨੇ।
Release ਹੋ ਰਹੀ ਹੈ।
ਅੱਛਾ, ਜਿਹੜੇ ਦਿਲਜੀਤ ਉਹ ਜਿਹੜੇ ਮਿਕਸ ਜਿਹੜੇ ਹੁੰਦਾ ਨਾ ਪੰਜਾਬੀ ਤੇ ਇੰਗਲਿਸ਼ ਵਿੱਚ ਠੋਕਦੇ, ਉਹ ਬੜੀ ਜ਼ਬਰਦਸਤ, ਵੈਸੇ ਮਜ਼ਾ ਆਉਂਦਾ
ਵਧੀਆ ਲੱਗਦਾ ਜੀ। ਤੇ ਲੇਕਿਨ ਇਹ ਹੈ ਕਿ ਬੜਾ ਮਜ਼ਾ ਆਇਆ।
ਉਹ ਖੜਬੜੀ ਖੜਬੜੀ ਕਹਿੰਦਾ ਸਾਡੇ ਉਹਨੂੰ ਪੁੱਤਾਂ ਦਾ ਪਾਲਿਆ ਸੀ, ਕੀ ਕਹਿਣਾ।
ਅਸੀਂ ਉਹਨੂੰ ਹੀ ਕਹਿਣਾ।
ਕਹਿੰਦਾ ਨਹੀਂ, ਅਸੀਂ ਹੀ ਲਾਣਾ ਕਹਿੰਦਾ ਉਹਦੇ ਨਾਲ।
ਕਹਿੰਦਾ ਮੇਰੇ ਪਿਓ ਨੇ ਉਹਨੂੰ ਪੁੱਤਾਂ ਤਰ੍ਹਾਂ ਪਾਲਿਆ, ਮੈਂ ਤਾਂ ਨਾਲ ਹੀ ਲਾਣਾ।
ਸਹੀ ਆ।
ਅਸੀਂ ਕਹਿੰਦਾ ਹੀ ਲਾਵਾਂਗੇ, ਅਸੀਂ ਕਿਉਂ ਕਹਿੰਦਾ ਸ਼ੀ ਲਾਈਏ? ਤੇ ਕਹਿੰਦਾ 52 ਕਿੱਲੋ ਦੁੱਧ ਦਿੰਦੀ ਹੈ ਭਾਈ, ਚਿੱਟਾ ਚਿੱਟਾ।
ਮਜ਼ਾ ਆਇਆ। ਤੇ ਦਿੰਦੀ ਵਿੱਚ ਕਹਿੰਦਾ ਚਿੱਟਾ ਚਿੱਟਾ ਦੁੱਧ ਦਿੰਦੀ ਹੈ ਸਾਡੀ।
52 ਕਿੱਲੋ ਤੋਂ ਜ਼ਿਆਦਾ ਨਹੀਂ?
52 ਕਿੱਲੋ ਬਹੁਤ ਜ਼ਿਆਦਾ ਹੈ, ਬਸ ਛੱਡਣੀ ਹੈ, ਜਿਵੇਂ ਮਰਜ਼ੀ ਛੱਡ ਲਓ।
ਹਾਂ।
ਲੇਕਿਨ ਮਜ਼ਾ ਆਇਆ। ਮੈਂ ਵੈਸੇ ਮੂਵੀ ਨਹੀਂ ਵੇਖੀ।
ਲੇਕਿਨ ਤੁਹਾਨੂੰ ਮੈਂ ਦੱਸੇ ਜਾਵਾਂ, ਆਪਾਂ ਇੱਕ, ਤੁਸੀਂ ਪਤਾ ਨਹੀਂ ਦੇਖਿਆ ਨਹੀਂ, ਅਸੀਂ ਆਪਣੇ ਚੈਨਲ ਤੇ ਦੇਖਿਆ ਸੀਗਾ, ਉੱਥੇ ਜਿਹੜੀ ਗਾਵਾਂ ਨੇ ਨਾ, ਜਿਹੜੀਆਂ ਆਸਟ੍ਰੇਲੀਅਨ ਗਾਵਾਂ ਨੇ ਉਸ ਸਾਈਡ ਤੇ, ਉਹ ਵਾਕਈ ਹੀ ਇੰਨਾ ਦੁੱਧ ਦਿੰਦੀਆਂ ਨੇ। ਹਾਂ, ਮਤਲਬ ਕਿ ਬਹੁਤ ਜ਼ਿਆਦਾ।
ਓ।
ਇੱਕ ਡੇਅਰੀ ਫਾਰਮ ਸੀਗਾ, ਉਹ ਦਿਖਾ ਰਹੇ ਸਨ ਉੱਥੇ ਵੀਲੋਗ ਉਹਨਾਂ ਨੇ ਪੂਰਾ ਬਣਾਇਆ ਹੋਇਆ ਸੀਗਾ ਤੇ ਉਹ ਦੱਸ ਰਹੇ ਸਨ, ਵੀਰਾ ਦੱਸ ਰਿਹਾ ਸੀਗਾ ਕਿ ਜਿਹੜੀਆਂ ਉਧਰ ਦੀਆਂ ਨਸਲ ਹੈ ਨਾ, ਬਹੁਤ ਅੱਛੀਆਂ ਨਸਲਾਂ ਨੇ ਤੇ ਬੜਾ ਬੜਾ ਗਾਂ ਜਿਹੜਾ ਨਾ ਦੁੱਧ ਦਿੰਦੇ।
ਇੱਥੇ ਆਪਣੇ ਵੈਸੇ ਕਿੰਨੇ ਦਿੰਦੀਆਂ ਪਾਕਿਸਤਾਨ ਦੇ?
ਸਾਡਾ ਮੋਸਟਲੀ ਬਹੁਤ ਜ਼ਿਆਦਾ ਵੀ ਦੇ ਦੇਵੇ ਨਾ, ਬਹੁਤ ਜ਼ਿਆਦਾ ਵੀ ਇੱਕ ਟਾਈਮ ਦਾ,
ਪਾਕਿਸਤਾਨ ਦੇ ਵਿੱਚ ਵੀ ਤਕਰੀਬਨ 35 ਤੋਂ 40 ਲੀਟਰ ਤੇ ਹੈ, ਮਤਲਬ ਜਿਹੜਾ, ਹਾਂ, 35 ਤੋਂ 40 ਲੀਟਰ ਜਿਹੜਾ ਹੈ ਵੀ ਨਹੀਂ, ਮਤਲਬ ਦੋ ਟਾਈਮਾਂ ਦਾ ਕਾਊਂਟ ਦੋ ਟਾਈਮ ਹੀ ਹੁੰਦਾ ਨਾ, 20 22 ਲੀਟਰ ਵੈਸੇ ਜਿਹੜਾ, ਹਾਂ, ਦੋ ਟਾਈਮ ਦਾ ਕਾਊਂਟ ਦੋ ਟਾਈਮ ਦੇ ਹੁੰਦਾ, ਕਿਉਂਕਿ ਉਹ 24 ਘੰਟਿਆਂ ਦੇ ਵਿੱਚ ਇੰਨਾ।
ਇੱਕ ਟਾਈਮ ਦਾ। ਲਾਓ, ਮਤਲਬ ਕਿ 20 ਕਿਲੋ, 20 ਕਿੱਲੋ ਇੱਕ ਟਾਈਮ ਦਾ ਦੁੱਧ ਇੱਕ। ਲੇਕਿਨ ਉਹ ਵੀ ਤੁਸੀਂ ਬਹੁਤ ਤਗੜੀ ਤੁਸੀਂ ਲੈ ਰਹੇ ਹੋ ਨਾ, ਕੋਈ ਮੱਝ ਗਾਂ ਲੈ ਰਹੇ ਹੋ
ਹਾਂ,
ਹੂੰ।
ਕਿ ਜਿਹੜੀ, ਹਾਂਜੀ ਉਹ ਹੈ।
ਆਸਟ੍ਰੇਲੀਅਨ ਨਸਲ, ਆਸਟ੍ਰੇਲੀਅਨ ਨਸਲ, ਮਤਲਬ ਕਿ ਜਿਹੜੀਆਂ ਉਹ ਨੇ ਨਾ, ਉਹ ਦਿੰਦੇ।
ਲੇਕਿਨ ਜਿਹੜਾ ਆਮ ਰੈਗੂਲਰ ਇੱਥੇ ਮੱਝਾਂ ਦਾ ਇੱਕ ਟਾਈਮ ਦਾ ਦੁੱਧ ਹੈ ਨਾ, 8 ਤੋਂ 10 ਕਿਲੋ ਇੱਕ ਟਾਈਮ ਦਾ, ਮਤਲਬ ਕਿ ਦੋ ਟਾਈਮਾਂ ਦਾ ਤੁਸੀਂ ਪਾ ਕੇ 24 ਘੰਟਿਆਂ ਦੇ ਵਿੱਚ ਉਹਦਾ 20 ਕੁ ਕਿਲੋ ਦੁੱਧ ਪਾ ਸਕਦੇ ਹੋ ਕਿ ਇੰਨਾ ਕੁ ਇੱਕ ਮੱਝ ਦੇ ਸਕਦੀ ਹੈ ਗਾਂ।
ਹੂੰ। ਸਹੀ।
ਲੇਕਿਨ ਆਪਾਂ ਯਾਰ ਕਾਮੇਡੀ ਸੀਨ ਦੀ ਗੱਲ ਕਰੀਏ, ਦੇਖ ਕੇ ਮੇਰਾ ਦਿਲ ਕਰਨ ਲੱਗ ਗਿਆ ਮੈਂ ਫਟਾਫਟ ਇਹ ਫਿਲਮ ਵੇਖ ਲਾਂ।
ਹਾਂ, ਵਾਕਈ।
ਹੈ ਮੇਰਾ ਬੜਾ ਦਿਲ, ਜਿੱਦਾਂ ਕਿ ਇਰਫਾਨ ਨੇ ਦੱਸਿਆ ਨਾ ਕਿ ਵਿੱਚ ਚੁੜੇਲਾਂ ਤੇ ਆਹ ਟਾਈਪ ਹੈ
ਬੜੀ ਮਜ਼ੇ ਵਾਲੀ ਮੂਵੀ ਹੈ।
ਹਾਂ, ਇਹ ਆਪਣੇ ਬੱਚਿਆਂ ਨਾਲ ਬਹਿ ਕੇ ਦੇਖੀਏ, ਉਹਨਾਂ ਨੂੰ ਬੜੀ ਮਜ਼ੇਦਾਰ ਲੱਗਣੀ ਹੈ ਨਾ।
Diljit Dosanjh ਦੇ ਨਾਲ। ਹਾਂਜੀ, ਮਜ਼ੇਦਾਰ ਲੱਗਣੀ ਹੈ ਤੇ ਲਾਜ਼ਮੀ ਦੇਖਾਂਗੇ। ਤੇ ਹੋਰ ਵੀ ਇਹਦੇ ਪਾਰਟ।
ਬਿਲਕੁਲ।
ਬੱਚਿਆਂ ਨਾਲ ਤੁਸੀਂ ਦੇਖ ਸਕਦੇ ਹੋ, ਮਤਲਬ ਇਹ ਹੋਰਨ ਨਹੀਂ ਹੈਗੀ, ਹੋਰਨ ਜਿਹੜੀ ਹੈ ਨਾ ਪੰਜਾਬੀ ਮੂਵੀ ਆ ਰਹੀ ਹੈ, ਮਤਲਬ ਕਿ ਜਿਵੇਂ ਤੁਸੀਂ ਸ਼ਾਇਦ ਦੇਖੀ ਹੈ ਕਿ ਨਹੀਂ ਦੇਖੀ, ਚਾਈਨਾ ਦੀ ਉਹ ਜਿਹਦੇ ਵਿੱਚ ਉਹ ਇੱਕ, ਮੇਰੇ ਜ਼ਿਹਨ ਚੋਂ ਨਿਕਲ ਗਿਆ, ਹੋਰਨ ਮੂਵੀ ਉਹਨਾਂ ਨੇ ਬਣਾ ਰਹੇ ਨੇ।
ਗੁੱਡੀ ਹੈ ਵਿੱਚ ਕੋਈ?
ਨਹੀਂ, ਗੁੱਡੀ ਟਾਈਪ ਨਹੀਂ ਹੈਗੀ ਉਹ, ਕਿਸੇ ਚੀਜ਼ ਨੂੰ ਨਾ ਉਹਨਾਂ ਦਾ ਵਾਇਰਸ ਆ ਜਾਂਦਾ ਹੈ ਤੇ ਉਹ,
ਅੱਛਾ ਅੱਛਾ, ਇਸ ਤਰ੍ਹਾਂ ਦੀ ਇੱਕ ਇੰਡੀਆ ਦੀ ਵੀ ਫਿਲਮ ਸੀ, ਉਹ ਮੈਂ ਕਿਹਾ ਕੁੱਤਾ ਸੀ, ਉਹਦੇ ਵੱਢਣ ਨਾਲ ਕਿਸੇ ਵਾਇਰਸ ਆ ਜਾਂਦਾ ਸੀ, ਉਹ ਜਿਵੇਂ
ਹਾਂ, ਲੇਕਿਨ ਉਹ ਸਭ ਤੋਂ ਪਹਿਲੇ
ਹਾਂ।
ਇਨਸਾਨ ਨੂੰ।
ਉਹ ਉਹਨਾਂ ਨੂੰ ਪਤਾ ਨਹੀਂ ਕੀ ਕਹਿੰਦੇ ਨੇ, ਉਹ ਨਾ ਸਾਰੇ ਨੂੰ ਵਾਇਰਸ ਫੈਲ ਜਾਂਦਾ, ਇੱਕ ਦੂਸਰੇ ਨੂੰ ਵੱਢਦੇ ਨੇ ਤੇ ਉਹ ਇਹਨਾਂ ਦੀ ਮੂਵੀ ਆ ਰਹੀ ਹੈ ਪੰਜਾਬੀ।
ਹੂੰ, ਸਹੀ ਸਹੀ।
ਮੇਰੇ ਜ਼ਿਹਨ ਚੋਂ ਨਾਮ ਨਿਕਲ ਕੇ ਘੁੰਮ ਰਿਹਾ, ਲੇਕਿਨ ਜ਼ਿਹਨ ਚ ਆ ਨਹੀਂ ਰਿਹਾ।
ਰਿਲੀਜ਼ ਨਹੀਂ ਹੋਈ ਹਜੇ ਉਹ ਫਿਲਮ ਲੱਗਦਾ।
ਹਾਂ, ਮੂਵੀ ਆ ਰਹੀ ਮੇਰੇ ਖਿਆਲ 15 ਜਾਂ 20 ਤਰੀਕ ਨੂੰ ਰਿਲੀਜ਼ ਹੋ ਰਹੀ ਪੰਜਾਬੀ, ਲੇਕਿਨ ਉਹਦੇ ਵਿੱਚ ਵੀ ਫਨ ਹੈ।
ਸਹੀ।
ਹਾਂ, ਉਹਦੇ ਵਿੱਚ ਆਪਣੇ ਬਿੰਨੀ ਢਿੱਲੋਂ ਦਾ ਜਿਹੜਾ ਨਾ ਹੀਰੋ ਦਾ ਰੋਲ ਕਰ ਰਹੇ ਨੇ।
ਹਾਂ, ਸਹੀ ਸਹੀ। ਬਿੰਨੀ ਢਿੱਲੋਂ ਹੋਏਗਾ ਤਾਂ ਫਿਰ ਫਿਲਮ 'ਚ ਤੇ ਫਨ ਹੋਏਗਾ, ਮਜ਼ਾ ਆਏਗਾ ਹੀ।
ਹੂੰ, ਬਿਲਕੁਲ।
ਬਾਕੀ ਆਪਣੇ ਵੀਵਰਸ ਨੂੰ ਪੁੱਛਦੇ ਹਾਂ ਜੀ, ਇਹ ਜਿਹੜੀ ਵੀਡੀਓ ਹੈ ਇਹਦਾ ਕਾਮੇਡੀ ਸੀਨ ਜਿਹੜਾ ਹੈ ਕਿਦਾਂ ਦਾ ਲੱਗਾ, ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਰ ਅੱਛੀ ਲੱਗੀ ਹੋਈ ਤੇ ਮੂਵੀ ਮੈਂ ਦੇਖਾਂਗੀ, ਜਿਹੜਾ ਕੋਈ ਹੋਰ ਇਹਦਾ ਕਾਮੇਡੀ ਸੀਨ ਬੈਸਟ ਹੋਇਆ ਉਹ ਵੀ ਆਪਣੇ ਵੀਵਰਸ ਨਾਲ ਲਾਜ਼ਮੀ ਸ਼ੇਅਰ ਕਰਾਂਗੇ।
ਬਿਲਕੁਲ।
ਬਾਕੀ ਆਪਣਾ ਤੇ ਆਪਣੇ ਪਿਆਰਿਆਂ ਦਾ ਬਹੁਤ ਸਾਰਾ ਖਿਆਲ ਰੱਖੋ, ਸਾਨੂੰ ਦੁਆ 'ਚ ਯਾਦ ਰੱਖੋ। ਮਿਲਦੇ ਹਾਂ ਅਗਲੀ ਵੀਡੀਓ 'ਚ। Good bye, take care.